ਦਾਸਪੁਰ ਦੇ ਸਿਵਲ ਹਸਪਤਾਲ ਵਿਖੇ 13 ਕਰੋੜ ਰੁਪਏ ਦੀ ਲਾਗਤ ਨਾਲ ਬਣ ਰਹੇ ਕ੍ਰਿਟੀਕਲ ਕੇਅਰ ਬਲਾਕ ਦੇ ਨਿਰਮਾਣ ਵਿੱਚ ਚੰਗੇ ਇੱਟਾਂ ਦੇ ਨਾਲ-ਨਾਲ ਕੁਝ ਪੀਲੀਆਂ ਇੱਟਾਂ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਸੀ ਇਸ ਦੀ ਸੂਚਨਾ ਸੋਸ਼ਲ ਮੀਡੀਆ ਰਾਹੀਂ ਪੀ ਡਬਲਯੂ ਡੀ ਵੀ ਪਾਰਕ ਨੂੰ ਪਤਾ ਲੱਗਣ ਤੋਂ ਬਾਅਦ ਪ੍ਰੋਜੈਕਟ ਤੇ ਕੰਮ ਕਰ ਰਹੇ ਪਹਿਲੇ ਜੇ ਨੂੰ ਬਦਲ ਕੇ ਨਵੇਂ ਜੈ ਲਖਵੀਰ ਸਿੰਘ ਨੂੰ ਲਗਾ ਕੇ ਨੀਆਂ ਵਿੱਚੋਂ ਪੀਲੀ ਅਤੇ ਮਾਰੀ ਇਟ ਪਟਵਾਈ ਗਈ ਦੱਸਦੇ ਹੀ ਇਸ ਮੌਕੇ ਤੇ ਜੈ ਲਖਬੀਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਪ ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਇਮਾਰਤ ਵਿੱਚ ਕੋਈ ਵੀ ਮਾੜਾ ਮਟੀਰੀਅਲ ਨਹੀਂ ਲੱਗਣ ਦਿੱਤਾ ਜਾਵੇਗਾ ਅਤੇ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਸ ਨੇ ਉਹਨਾਂ ਮੁਤਾਬਿਕ ਹੀ ਕੰਮ ਕੀਤਾ ਜਾਵੇਗਾ। ਇਹ ਗੁਰਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਜੈ ਲਖਬੀਰ ਸਿੰਘ ਨੇ ਆਓ ਸੁਣਦੇ ਹਾਂ। ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣ ਜਾ ਰਿਹਾ ਜਿਹੜਾ ਕੋ ਤਕਰੀਬਨ 13 ਕਰੋੜ ਰੁਪਏ ਦਾ ਹੈ। ਕੀ ਇਹ ਤੇ ਪਤਾ ਲੱਗਾ ਕਿ ਪੁਰਾਣੇ ਜੀ ਨੂੰ ਫੋਸ਼ਟ ਕੀਤਾ ਗਿਆ ਸਰ ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਣ ਕੇ ਦੇਖਿਆ ਐਕਸ਼ਨ ਸਾਹਿਬ ਨੇ ਦੇਖਿਆ ਕੋਈ ਇਟ ਮਾੜੀ ਲੱਗ ਰਹੀ ਔਰ ਰਿਮੂਵ ਕਰਾਤੀ ਸਾਰੀ ਤਉਨ ਵਧੀਆ ਕੰਮ ਹੋ ਰਿਹਾ ਕਿੰਨੀ ਕਿਟ ਲੱਗ ਚੁਕੀ ਸੀ ਤਿੰਨ ਚਾਰ ਸੌ ਇਟ ਹੈ ਗਈ 500 ਹੋਏਗੀ ਬਤਵਾਤ ਮੈਂ ਗਿਣਤੀ ਨਹੀਂ ਕੀਤੀ ਜਿਹੜੀ ਨੀਆਂ ਦੇ ਵਿੱਚ ਲੱਗੀ ਸੀ ਮੈਂ ਸਾਰੀ ਰਿਮੂਵ ਕਰਾ ਦਿੱਤੀ ਕਿਨੇ ਫੜ ਕੰਮ ਹੋ ਚੁੱਕਾ ਕੰਮ ਤੇਰੀ ਸਰ ਸਟਾਰਟ ਆ 10% ਕੰਮ ਹੋਇਆ ਕਿਸੇ ਦਿਨ ਦੀ ਕੋਈ ਸ਼ਿਕਾਇਤ ਆਈ ਸੀ ਕਿ ਕੋਈ ਪਿੱਲੀਟ ਲੱਗਦੀ ਹੈ ਜਾਂ ਕੋਈ ਮੈਨੂੰ ਇਸ ਬਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਮੇਰੀ ਡਿਊਟੀ ਲਗਾਈ ਗਈ ਸੀ ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਏਟ ਲੱਗੀ ਹੈ ਕੋਈ ਬਾੜੀ ਏਟ ਲੱਗੀ ਮੈਂ ਕਢਵਾਤੀ ਸਾਰੀ ਕਿੰਨੇ ਲਾਈ ਸੀ ਤੇ ਕਿਦੀ ਨਿਕਲੀ ਲੱਗਦੀ ਹੈ ਏਟ ਲਾਉਂਦੀ ਸਰ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋ ਕੌਣ ਕੰਮ ਕਰ ਰਿਹਾ ਸੀ ਕਿੰਨੇ ਲਗਾਈ ਆ ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ ਮੈਂ ਆਣ ਕੇ ਮੈਂ ਦੇਖਿਆ ਮੈਂ ਦੱਸਿਆ ਗਿਆ ਵੀ ਆ ਗਲਤੀ ਠਿਕਾਣੇ ਦੀ ਸਾਰੇ ਲਾਈਨ ਲਾਈ ਮੈਮ ਇਹ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ ਕਿੰਨੀ ਨਗਲੀ ਹੋਈ ਆ ਅਸੀਂ ਜਾਂਚ ਚੱਲ ਰਹੀ ਹੈ ਹਾਂ ਜਾਂਚ ਚੱਲ ਰਹੀ ਹੈ ਕਿ ਕਿੰਨੇ ਲਗਾਈ ਹੋਈ ਹੈ ਉਹ ਆਪਾਂ ਰਿਮੂਵ ਕਰਾ ਦਿੱਤੀ ਹੈ ਜੀ ਸਾਰੀਆਂ ਛੋਟੂ ਵਗੈਰਾ ਖੇਚਲੀ ਹੋਦੀਆਂ ਹੁਣ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਤੇ ਕੀ ਸਰ ਮੇਰੀ ਨਿਗਰਾਨੀ ਦੇ ਵਿੱਚ ਫਰਸਟ ਕਲਾਸ 8 ਈ ਹੋਈ ਆ ਉਹ ਤੁਸੀਂ ਦੇਖ ਸਕਦੇ ਹੋ ਚੱਕੇ ਲੱਗੇ ਹੋਏ ਆ ਫਰਸਟ ਕਲਾਸ 8 ਆ ਫਰਸਟ ਕਲਾਸ ਰੇਤ ਆ ਸੀਮੈਂਟ ਏਸੀਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ ਸਰੀਆ ਵਧੀਆ ਕੁਆਲਟੀ ਦਾ ਜੰਦਰ ਦਾ ਸਰੀਆ ਹੈਗਾ ਕੰਕਰੀਟ ਜਿਹੜੀ ਉਹ ਆਰਐਮਸੀ ਤੋਂ ਮਿਕਸ ਹੋ ਕੇ ਆ ਰਹੀ ਆ ਜਿੱਥੇ ਕਿ ਥੋੜੀ ਬੋਤੀ ਲੋਡ ਪੈਂਦੀ ਹੈ ਸਾਡਾ ਮਿਕਸਚਰ ਹੈਗਾ ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਆ ਠੀਕ ਨੇ ਤੇ ਵਧੀਆ ਕੁਆਲਟੀ ਦਾ ਕੰਮ ਹੋ ਰਿਹਾ ਐਸ ਪਰ ਗਾਈਡਲਾਈਨ ਮੈਨਾਂ ਨੂੰ ਕਿਹਾ ਕਿ ਜੋ ਐਸ ਪਰ ਸਾਡੀਆਂ ਗਾਈਡਲਾਈਨ ਹੈਗੀਆਂ ਉਹਦੇ ਮੁਤਾਬਕ ਕੰਮ ਕਰਨਾ ਪੈਣਾ ਉਹ ਤੋਂ ਲੰਬੇ ਨਹੀਂ ਜਾਇਆ ਜਾਦਾ ਜਿੱਦਾਂ ਤੁਸੀਂ ਕਹਿੰਦੇ ਠੇਕੇਦਾਰ ਨੇ ਜਿਹੜਾ ਵੈਸੇ ਕੰਮ ਪਹਿਲਾਂ ਪੇੜਾ ਬਸਿੰਦ ਬਰਾ ਮੂਹ ਨੂੰ ਖਿਲਾ ਦਿੱਤੀ ਆ ਲੱਗਦਾ ਉਹ ਤੇ ਵੀ ਕਾਰਵਾਈ ਜਦ ਤੱਕ ਜਾਂਚ ਹੋ ਜਾਈਏ ਹਾਂਜੀ ਉਹ ਜੋ ਸਾਡੀ ਵਿਭਾਗ ਦੀ ਕਾਰਵਾਈ ਉਹ ਸਾਡੇ ਅਫਸਰ ਉਹ ਦੇਖਣਗੇ ਕਰਨ ਦੇ ਜੋਰ